ਪੰਜਾਬ ਪੁਲਿਸ ਨੇ Navneet Chaturvedi ਨੂੰ ਕੀਤਾ ਗ੍ਰਿਫਤਾਰ। ਚੰਡੀਗੜ੍ਹ ਦੇ ਸੈਕਟਰ ਤਿੰਨ ਥਾਣੇ ਤੋਂ ਲੈ ਕੇ ਨਿਕਲੀ ਰੋਪੜ ਪੁਲਿਸ। ਰੋਪੜ ਕੋਰਟ ਨੇ ਜਾਰੀ ਕੀਤੇ ਸੀ ਅਰੈਸਟ ਵਾਰੰਟ। ਅੰਮ੍ਰਿਤਸਰ 'ਚ ਵੱਡੀ ਅੱਤਵਾਦੀ ਸਾਜ਼ਿਸ਼ ਨਾਕਾਮ। ਅਜਨਾਲਾ ਦੇ ਸਰਹੱਦੀ ਪਿੰਡ ਤੇੜਾ ਤੋਂ ਤਿੰਨ ਗ੍ਰਨੇਡ ਤੇ ਡੇਢ ਕਿਲੋ ਆਰਡੀਐਕਸ ਬਰਾਮਦ। ਮੌਕੇ ਤੇ ਸੱਦੀ ਗਈ ਬੰਬ ਡਿਸਪੋਜ਼ਲ ਟੀਮ। ਚੰਡੀਗੜ੍ਹ 'ਚ ਆਪ ਦੇ ਵਫਦ ਨੇ ਗਵਰਨਰ ਨਾਲ ਕੀਤੀ ਮੁਲਾਕਾਤ। ਦਲਿਤਾਂ ਨਾਲ ਜੁੜੇ ਮੁੱਦਿਆਂ ਤੇ ਸੌਂਪਿਆ ਮੰਗ ਪੱਤਰ। ਮੰਤਰੀ ਹਰਪਾਲ ਚੀਮਾ ਦਾ ਇਲਜ਼ਾਮ, ਬੀਜੇਪੀ ਸ਼ਾਸਿਤ ਸੂਬਿਆਂ 'ਚ ਦਲਿਤਾਂ ਨਾਲ ਹੋ ਰਿਹਾ ਅਤਿਆਚਾਰ। ਮੌਤ ਦੇ ਨੌਵੇਂ ਦਿਨ ਹੋਇਆ adgp y Puran Kumar ਦਾ ਅੰਤਿਮ ਸੰਸਕਾਰ। ਗਾਰਡ ਆਫ ਆਨਰ ਨਾਲ ਦਿੱਤੀ ਅੰਤਿਮ ਵਿਦਾਈ। ਦੋਵੇਂ ਬੇਟੀਆਂ ਨੇ ਦਿਖਾਈ ਚਿਖਾ ਨੂੰ ਅਗਨੀ। ਤਰਨਤਾਰਨ ਜ਼ਿਮਨੀ ਚੋਣ ਦੀ ਨੋਮੀਨੇਸ਼ਨ ਦੌਰਾਨ ਕਾਂਗਰਸ ਦਾ ਸ਼ਕਤੀ ਪ੍ਰਦਰਸ਼ਨ। ਕਰਨਵੀਰ ਸਿੰਘ ਬੁਰਜ ਦੀ ਨਾਮਜ਼ਦਗੀ 'ਚ ਭੂਪੇਸ਼ ਬਘੇਲ, ਰਾਜਾ ਵੜਿੰਗ, ਬਾਜਵਾ ਸਣੇ ਸੀਨੀਅਰ ਆਗੂ ਰਹੇ ਮੌਜੂਦ। ਅਕਾਲੀ ਦਲ ਦੇ ਉਮੀਦਵਾਰ ਸੁਖਵਿੰਦਰ ਕੌਰ ਰੰਧਾਵਾ ਨੇ ਵੀ ਭਰਿਆ ਪਰਚਾ। ਅਹਿਮਦਾਬਾਦ 'ਚ ਹੋਣਗੀਆਂ ਦੋ ਹਜ਼ਾਰ ਤੀਹ ਦੀਆਂ ਕਾਮਨਵੈਲਥ ਗੇਮਸ। ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਐਕਸ ਤੇ ਪੋਸਟ ਪਾ ਕੇ ਲਾਈ ਮੋਹਰ, ਕਿਹਾ ਖੇਡਾਂ ਦੀ ਦੁਨੀਆ 'ਚ ਭਾਰਤ ਦਾ ਇਹ ਵੱਡਾ ਕਦਮ।
के प्रायोजक।
सबसे आगे, सबसे अलग, करतार कंबाइन, भारत के पहले कंबाइन निर्माता।
ਜਦੋਂ ਮਸਲਾ ਰਾਜ ਸਭਾ ਦੀ ਉਮੀਦਵਾਰੀ ਦਾ ਹੋਵੇ, ਰਾਜ ਸਭਾ ਦੀ ਉਮੀਦਵਾਰੀ ਦੇ ਵਿੱਚ ਵਿਧਾਇਕਾਂ ਦੇ ਜਾਅਲੀ ਦਸਤਖਤ ਕਰਨ ਦੇ ਇਲਜ਼ਾਮ ਲੱਗਣ, ਚੰਡੀਗੜ੍ਹ ਪੁਲਿਸ ਤੇ ਪੰਜਾਬ ਪੁਲਿਸ ਦੇ ਵਿੱਚ ਖਹਿਬਾਜ਼ੀ ਚੱਲ ਰਹੀ ਹੋਵੇ ਔਰ ਇਸ ਕਸ਼ਮਕਸ਼ ਦੇ ਵਿਚਾਲੇ ਜਦੋਂ ਪੰਜਾਬ ਪੁਲਿਸ ਸੰਬੰਧਿਤ ਵਿਅਕਤੀ ਨੂੰ ਗ੍ਰਿਫਤਾਰ ਕਰਕੇ ਲੈ ਜਾਵੇ, ਫਿਰ ਫਰਕ ਤਾਂ ਪੈਂਦਾ ਹੈ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਸਾਰੇ ਦਰਸ਼ਕਾਂ ਦਾ। News18 punjab ਹਰਿਆਣਾ ਦੇਖ ਰਹੇ, ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਫਰਕ ਤਾਂ ਪੈਂਦਾ ਹੈ ਲੈ ਕੇ ਹਾਜ਼ਰ ਹਾਂ ਤੇ ਸ਼ੁਰੂਆਤ ਅੱਜ Navneet Chaturvedi ਤੋਂ, ਜਿਸ ਨੂੰ ਆਖਿਰਕਾਰ ਪੰਜਾਬ ਪੁਲਿਸ ਨੇ ਹਿਰਾਸਤ 'ਚ ਲੈ ਲਿਆ। Navneet Chaturvedi ਜਿਸ ਨੂੰ ਗ੍ਰਿਫਤਾਰ ਕਰ ਲਿਆ ਹੈ ਪੰਜਾਬ ਪੁਲਿਸ ਨੇ ਔਰ ਪੰਜਾਬ ਪੁਲਿਸ ਚੰਡੀਗੜ੍ਹ ਤੋਂ ਲੈ ਕੇ ਰੋਪੜ ਦੇ ਲਈ ਨਿਕਲ ਚੁੱਕੀ ਹੈ। ਚੰਡੀਗੜ੍ਹ ਪੁਲਿਸ ਤੋਂ ਨਵਨੀਤ ਦੀ ਕਸਟਡੀ ਲੈ ਲਈ ਹੈ। ਸੈਕਟਰ ਤਿੰਨ ਥਾਣੇ ਦੇ ਵਿੱਚ ਰੋਪੜ ਪੁਲਿਸ ਪਹੁੰਚੀ ਹੋਈ ਸੀ ਔਰ ਕਾਗਜ਼ੀ ਕਾਰਵਾਈ ਮੁਕੰਮਲ ਕਰਨ ਤੋਂ ਬਾਅਦ ਰੋਪੜ ਪੁਲਿਸ Navneet Chaturvedi ਨੂੰ ਆਪਣੇ ਨਾਲ ਲੈ ਗਈ, ਕਿਉਂਕਿ ਰੋਪੜ ਪੁਲਿਸ ਕੋਰਟ ਤੋਂ ਗ੍ਰਿਫਤਾਰੀ ਵਾਰੰਟ ਲੈ ਕੇ ਆਈ ਸੀ, ਅਰੈਸਟ ਵਾਰੰਟ ਲੈ ਕੇ ਆਈ ਸੀ ਔਰ ਚੰਡੀਗੜ੍ਹ ਥਾਣੇ ਦੇ ਵਿੱਚ ਤਿੰਨ ਚਾਰ ਘੰਟਿਆਂ ਦੀ ਮੁਸ਼ੱਕਤ ਤੋਂ ਬਾਅਦ ਆਖਿਰਕਾਰ Navneet Chaturvedi ਨੂੰ ਰੋਪੜ ਪੁਲਿਸ ਆਪਣੇ ਨਾਲ ਲੈ ਗਈ। ਥੋੜੀ ਦੇਰ ਦੇ ਵਿੱਚ ਰੋਪੜ ਪਹੁੰਚੇਗੀ ਪੁਲਿਸ Navneet Chaturvedi ਨੂੰ ਲੈ ਕੇ। Navneet Chaturvedi ਉਹ ਸ਼ਖਸ ਜਿਸ ਨੇ ਰਾਜ ਸਭਾ ਦੇ ਨੋਮੀਨੇਸ਼ਨ ਭਰੇ ਔਰ ਉਸ ਦੇ ਵਿੱਚ ਕਿਉਂਕਿ ਘੱਟੋ ਘੱਟ ਦਸ ਵਿਧਾਇਕਾਂ ਦੇ ਸਮਰਥਨ ਦੀ ਜ਼ਰੂਰਤ ਹੁੰਦੀ ਹੈ, ਤਾਂ ਇਲਜ਼ਾਮ ਲੱਗੇ ਕਿ ਨਵਨੀਤ ਨੇ ਦਸ ਵਿਧਾਇਕਾਂ ਦੇ ਜਾਅਲੀ ਦਸਤਖਤ ਕਰ ਦਿੱਤੇ। ਦਸੇ ਵਿਧਾਇਕ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਨੇ ਜਿਨ੍ਹਾਂ ਦੇ ਦਸਤਖਤ ਕੀਤੇ ਗਏ।
ਤੇ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੇ ਕਿਹਾ ਕਿ ਸਾਡੇ ਦਸਤਖਤ ਹੀ ਨਹੀਂ, ਇਹ ਤੇ ਜਾਲੀ ਸਾਈਨ ਨੇ, ਜਿਸ ਤੋਂ ਬਾਅਦ ਮਾਮਲਾ ਗਰਮਾ ਗਿਆ। ਪੰਜਾਬ ਪੁਲਿਸ ਗ੍ਰਿਫਤਾਰ ਕਰਨ ਪਹੁੰਚ ਰਹੀ ਸੀ ਨਵਨੀਤ ਨੂੰ, ਪਰ ਉਸ ਤੋਂ ਪਹਿਲਾਂ ਚੰਡੀਗੜ੍ਹ ਪੁਲਿਸ ਪਹੁੰਚ ਗਈ, ਉਹ ਆਪਣੇ ਨਾਲ ਲੈ ਗਈ ਔਰ ਕੱਲ ਤੋਂ ਇਹ ਕਸ਼ਮਕਸ਼ ਚੱਲ ਰਹੀ ਹੈ ਚੰਡੀਗੜ੍ਹ ਤੇ ਪੰਜਾਬ ਪੁਲਿਸ ਦੇ ਵਿੱਚ। ਮਾਮਲਾ ਹਾਈ ਕੋਰਟ ਤੱਕ ਵੀ ਗਿਆ। ਹਾਈ ਕੋਰਟ ਨੇ ਅਗਲੀ ਤਰੀਕ ਚਾਰ ਨਵੰਬਰ ਪਾ ਦਿੱਤੀ, ਪਰ ਇਸ ਸਭ ਦੇ ਵਿਚਾਲੇ ਰੋਪੜ ਕੋਰਟ ਦੇ ਅਰੈਸਟ ਵਾਰੰਟ ਜਾਰੀ ਹੋਏ ਔਰ ਰੋਪੜ ਕੋਰਟ ਦੇ ਅਰੈਸਟ ਵਾਰੰਟ ਲੈ ਕੇ ਰੋਪੜ ਪੁਲਿਸ ਸੈਕਟਰ ਤਿੰਨ ਚੰਡੀਗੜ੍ਹ ਦੇ ਥਾਣੇ ਪਹੁੰਚੀ ਤੇ ਉੱਥੋਂ Navneet Chaturvedi ਨੂੰ ਗ੍ਰਿਫਤਾਰ ਕਰਕੇ ਆਪਣੇ ਨਾਲ ਲੈ ਗਈ।
ਸੀ ਬੀਐਨਐਸਐਸ ਹੈ, ਉਹਦੇ ਅੰਡਰ ਡਿਊਟੀ ਸੀ ਕਿ ਜੇ ਦੂਸਰੀ ਲੋਕਲ ਜੁਰਿਸਡਿਕਸ਼ਨ ਤੋਂ ਬਾਹਰ ਜੇ ਕੋਈ ਵਾਰੰਟ ਆਉਂਦੇ ਨੇ ਤਾਂ ਉਹ ਜਿਹੜੀ ਦੂਸਰੀ ਪੁਲਿਸ ਆ, ਉਹਨਾਂ ਨੂੰ ਹੈਲਪ ਕਰਨੀ ਪੈਂਦੀ ਹੈ, ਤੇ ਉਹਨਾਂ ਨੇ ਆਪਣੀ ਜਿਹੜੀ ਉਸ ਆਰਡਰ ਦੀ ਕੰਪਲਾਈਂਸ ਨਹੀਂ ਕੀਤੀ। ਇਸ ਕਰਕੇ ਐਪਲੀਕੇਸ਼ਨ ਮੂਵ ਕੀਤੀ ਗਈ ਸੀ ਤੇ ਉਹਦੇ ਵਿੱਚ ਕੋਰਟ ਨੇ, ਸੀਜੀਐਮ ਕੋਰਟ ਨੇ ਕਾਫੀ ਸਖਤ ਆਰਡਰ ਪਾਸ ਕੀਤੇ ਤੇ ਉਹਦੇ ਵਿੱਚ ਉਹਨਾਂ ਨੇ ਇੱਕ ਤਾਂ ਡਾਇਰੈਕਸ਼ਨਸ ਦਿੱਤੀਆਂ ਸੀਗੀਆਂ ਕਿ ਜਿਹੜੀ ਚੰਡੀਗੜ੍ਹ ਪੁਲਿਸ ਨੂੰ, ਐਸਐਚਓ ਨੂੰ, ਐਸਐਸਪੀ ਨੂੰ ਕਿ ਇੱਕ ਤਾਂ ਜਿਹੜੇ ਉਹਨਾਂ ਦੇ ਅਰੈਸਟ ਵਾਰੰਟ ਸੀਗੇ ਉਹਨੂੰ ਐਗਜ਼ੀਕਿਊਟ ਕਰਵਾਇਆ ਜਾਵੇ। ਉਹਦੇ ਨਾਲ ਹੀ ਚੰਡੀਗੜ੍ਹ ਪੁਲਿਸ ਜਿਹੜੇ ਆਪਣੇ ਐਸਐਚਓ ਨੇ ਸੈਕਟਰ ਤਿੰਨ ਦੇ, ਇਹਨਾਂ ਨੂੰ ਡਾਇਰੈਕਸ਼ਨ ਦਿੱਤੀਆਂ ਨੇ ਕਿ ਆਪਣੀ, ਇਹਨਾਂ ਨੂੰ ਕਿਹਾ ਕਿ ਐਕਸਪਲੇਨੇਸ਼ਨ ਆਪਣੀ ਫਾਈਲ ਕਰਨ ਵਿਦਿਨ ਚਾਰ ਡੇਜ਼, ਉਹਨਾਂ ਨੂੰ ਐਕਸਪਲੇਨੇਸ਼ਨ ਫਾਈਲ ਕਰਨ ਲਈ ਕਿਹਾ ਗਿਆ ਹੈ ਤੇ ਨਾਲ ਹੀ ਐਸਐਸਪੀ ਨੂੰ ਵੀ ਆਰਡਰ ਹੋਏ ਨੇ ਤੇ ਇਹਦੀ ਕਾਪੀ ਡੀਜੀਪੀ ਤੇ ਆਈਜੀ ਜਿਹੜੇ ਚੰਡੀਗੜ੍ਹ ਉਹਨਾਂ ਨੂੰ ਕਿਹਾ ਗਿਆ। ਤੇ ਕਾਫੀ ਸਖਤ ਟਿੱਪਣੀਆਂ ਜਿਹੜੀਆਂ ਨੇ ਕੋਰਟ ਵੱਲੋਂ ਕੀਤੀਆਂ ਗਈਆਂ ਸੀ ਕਿ ਇੱਕ ਮੇਰਾ ਜਿਹੜਾ ਆਰਡਰ ਹੈ ਉਹਦੀ ਨੋਨ ਕੰਪਲਾਈਂਸ ਕੀਤੀ ਗਈ ਹੈ, ਤੇ ਨਾਲ ਹੀ ਇਹ ਵੀ ਲਿਖਿਆ ਗਿਆ ਆਰਡਰ ਦੇ ਵਿੱਚ ਕਿ ਕਿਹੜੀ ਪ੍ਰੋਵੀਜ਼ਨ ਦੇ ਅੰਡਰ ਜਿਹੜੀ ਹੈ ਚੰਡੀਗੜ੍ਹ ਪੁਲਿਸ ਨੇ ਇੱਥੇ ਉਹਨਾਂ ਨੂੰ ਬਿਠਾਇਆ ਹੋਇਆ ਸੀਗਾ ਤੇ ਜਿਹੜੀ ਕਸਟਡੀ ਡਿਸਪਾਈਟ ਇਹ ਜਾਣਦੇ ਹੋਏ ਕਿ ਅਰੈਸਟ ਵਾਰੰਟ ਨੇ ਤੇ ਉਹਨਾਂ ਨੂੰ ਐਗਜ਼ੀਕਿਊਟ ਨਹੀਂ ਕਰਵਾਇਆ, ਉਹਦੇ ਉੱਤੇ ਜਵਾਬ ਮੰਗਿਆ ਗਿਆ।
ਤੇ ਇਸ ਤੋਂ ਪਹਿਲਾਂ Navneet Chaturvedi ਵੱਲੋਂ ਆਪਣੀ ਗ੍ਰਿਫਤਾਰੀ ਨੂੰ ਲੈ ਕੇ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਗਿਆ ਸੀ। ਗ੍ਰਿਫਤਾਰੀ ਤੋਂ ਬਚਣ ਦੇ ਲਈ ਪਟੀਸ਼ਨ ਦਾਇਰ ਕੀਤੀ। ਦਰਅਸਲ ਪੰਜਾਬ ਪੁਲਿਸ ਨੇ ਨਾਮਜ਼ਦਗੀ 'ਚ ਜਾਲਸਾਜ਼ੀ ਦੇ ਆਰੋਪ 'ਚ Navneet Chaturvedi ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਹੈ।
तो मुझे उन पर्चों की लीगल रेमेडीज तो मुझे देखनी ही पड़ेगी।
जी।
अ, मैं आपको कुछ भी बोलूं, मीडिया में आप कुछ भी चलाओ, वो चीज़ें मैटर नहीं करती। मैटर ये है कि अ, पर्चा दाखिल हो चुका है और मुझे उस पर्चे अ, की लीगल रेमेडी जाहिर है देखनी पड़ेगी।
जी। जी।
Navneet Chaturvedi ਦਾ ਦਾਅਵਾ ਹੈ ਕਿ ਉਹਨਾਂ ਦੇ ਕੋਲ ਆਪ ਦੇ ਦਸ ਵਿਧਾਇਕਾਂ ਦਾ ਸਮਰਥਨ ਹੈ।
जो है वो लीगल तरीके से ही आएगी, वो मीडिया पे मीडिया से बात करने से अ, उसका समाधान नहीं होगा या मेरे कहने या मेरे कहने से भी समाधान नहीं होगा कि कौन सच है कौन झूठ है।
जी। जी, बिल्कुल, बिल्कुल। जी। जी।
तो।
ਇਧਰ ਆਮ ਆਦਮੀ ਪਾਰਟੀ ਦਾ ਆਰੋਪ ਹੈ ਕਿ ਸਾਰੇ ਵਿਧਾਇਕਾਂ ਦੇ ਦਸਤਖਤ ਫਰਜ਼ੀ ਨੇ।
ਵੀਹ ਐਮਐਲਏਆਂ ਦਾ ਨਾਮ ਜਿਹੜਾ ਉਹ ਆਪਣੇ ਤੌਰ ਤੇ ਮਿਸਯੂਜ਼ ਕਰ ਲਿਆ, ਜਿਨ੍ਹਾਂ ਵਿੱਚੋਂ ਦਸ ਐਮਐਲਏਆਂ ਦੇ ਸਾਈਨ ਵੀ ਇਹਨਾਂ ਨੇ ਆਪ ਹੀ ਜਿਹੜੇ ਉਹ ਕਾਪੀ ਪੇਸਟ ਜਾਂ ਕਾਪੀ ਕਰ ਜਿਹੜੇ ਉਹ ਕਰ ਲਏ।
ਉੱਥੇ ਹੀ ਤਮਾਮ ਵਿਧਾਇਕਾਂ ਦੀ ਸ਼ਿਕਾਇਤ ਤੇ Navneet Chaturvedi ਦੇ ਖਿਲਾਫ ਵੱਖ-ਵੱਖ ਥਾਣਿਆਂ 'ਚ ਕਈ ਮਾਮਲੇ ਦਰਜ ਕੀਤੇ ਗਏ ਨੇ।
ਤਾਂ ਲਗਾਤਾਰ ਇਹ ਮਾਮਲਾ ਗਰਮਾਇਆ ਹੋਇਆ ਹੈ, ਪਰ ਇਸ ਮਾਮਲੇ ਨੇ ਮੋੜ ਉਦੋਂ ਲਿਆ ਜਦੋਂ ਇਸ ਦੇ ਵਿੱਚ ਏਐਸਆਈ ਸੰਦੀਪ ਲਾਠਰ ਨੇ ਖੁਦਕੁਸ਼ੀ ਕਰ ਲਈ, ਕਿਉਂਕਿ ਲਗਾਤਾਰ ਅੱਠ ਦਿਨ ਤੋਂ ਪਰਿਵਾਰ ADGP ਪੂਰਨ ਕੁਮਾਰ ਦਾ ਪੋਸਟਮਾਰਟਮ ਨਾ ਕਰਵਾਉਣ ਤੇ ਅੜਿਆ ਹੋਇਆ ਸੀ। ਪਰ ਇਸ ਸਭ ਦੇ ਵਿਚਾਲੇ ਜਦੋਂ ਸੰਦੀਪ ਲਾਠਰ ਦੀ ਖੁਦਕੁਸ਼ੀ ਦਾ ਮਾਮਲਾ ਸਾਹਮਣੇ ਆ ਗਿਆ ਤਾਂ ਫਿਰ ਇਸ ਮਾਮਲੇ ਨੇ ਇੱਕ ਵੱਖਰਾ ਹੀ ਰੂਪ ਅਖਤਿਆਰ ਕਰ ਲਿਆ। ਕੁਝ ਹੋਰ ਖਬਰਾਂ ਵੱਲ ਵਧਦੇ ਹਾਂ। ਅਗਲੀ ਖਬਰ ਤਰਨਤਾਰਨ ਨਾਲ ਜੁੜੀ ਹੋਈ। ਤਰਨਤਾਰਨ ਜ਼ਿਮਨੀ ਚੋਣ ਨੂੰ ਲੈ ਕੇ ਅਖਾੜਾ ਗਰਮਾ ਚੁੱਕਿਆ ਹੈ, ਭਖ ਚੁੱਕਿਆ ਹੈ ਤੇ ਨਾਮਜ਼ਦਗੀਆਂ ਦਾ ਦੌਰ ਚੱਲ ਰਿਹਾ ਹੈ। ਇਸੇ ਲੜੀ ਤਹਿਤ ਕਾਂਗਰਸ ਦੇ ਉਮੀਦਵਾਰ ਕਰਨਵੀਰ ਸਿੰਘ ਬੁਰਜ ਨੇ ਵੀ ਕਾਗਜ਼ ਭਰੇ। ਪਹਿਲਾਂ ਰੋਡ ਸ਼ੋਅ ਰਾਹੀਂ ਸ਼ਕਤੀ ਪ੍ਰਦਰਸ਼ਨ ਕੀਤਾ ਗਿਆ, ਜਿਸ ਦੌਰਾਨ ਉਹਨਾਂ ਨਾਲ ਭੂਪੇਸ਼ ਬਘੇਲ, ਰਾਜਾ ਵੜਿੰਗ, ਪ੍ਰਤਾਪ ਬਾਜਵਾ ਤੇ ਚਰਨਜੀਤ ਚੰਨੀ ਸਣੇ ਸੀਨੀਅਰ ਆਗੂ ਮੌਜੂਦ ਰਹੇ।
ਸੋ ਮੈਨੂੰ ਇਹ ਲੱਗਿਆ ਕਿ ਲੋਕ ਚੁੱਪ ਨੇ, ਖਾਮੋਸ਼ ਨੇ, ਲੇਕਿਨ ਜਿਸ ਪ੍ਰਕਾਰ ਉਹਨਾਂ ਦੀਆਂ ਚਿਹਰੇ ਨੇ, ਅੱਖਾਂ 'ਚ ਮੁਸਕਰਾਹਟ ਹੈ, ਸੋ ਲੱਗਦਾ ਹੈ ਕਿ ਕੁਝ ਚੰਗਾ ਹੋਣ ਵਾਲਾ।
ਤਰਨ ਤਾਰਨ ਵਾਸੀਆਂ ਦਾ, ਮੈਂ ਆਪਣੀ ਇੰਟਾਇਰ ਲੀਡਰਸ਼ਿਪ ਦਾ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ, ਕਿਉਂਕਿ ਅੱਜ ਸਾਰਿਆਂ ਨੇ ਬਹੁਤ ਹੀ ਉਤਸ਼ਾਹ ਦੇ ਨਾਲ ਮੇਰੀ ਮੈਨੂੰ ਸਪੋਰਟ ਕਰਦੇ ਹੋਇਆਂ ਮੈਨੂੰ ਮੇਰੇ ਇੱਥੇ ਪੇਪਰਸ ਨੋਮੀਨੇਟ ਫਾਈਲ ਫਾਈਲ ਕੀਤੇ।
ਜ਼ਿਮਨੀ ਚੋਣ ਲਈ ਹਰ ਪਾਰਟੀ ਪੱਬਾਂ ਭਾਰ ਹੈ ਤੇ ਪੂਰੀ ਤਾਕਤ ਝੋਕ ਰਹੀ ਹੈ। ਦੂਜੇ ਪਾਸੇ ਇਸ ਚੋਣ ਨੂੰ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਸੈਮੀਫਾਈਨਲ ਵਜੋਂ ਵੀ ਦੇਖਿਆ ਜਾ ਰਿਹਾ ਹੈ। ਤੇ ਉਧਰ ਦੂਜੇ ਪਾਸੇ ਅਕਾਲੀ ਦਲ ਦੇ ਉਮੀਦਵਾਰ ਸੁਖਵਿੰਦਰ ਕੌਰ ਰੰਧਾਵਾ ਨੇ ਵੀ ਆਪਣੇ ਨਾਮਜ਼ਦਗੀ ਪੱਤਰ ਦਾਖਲ ਕੀਤੇ। ਉਹਨਾਂ ਨਾਲ ਪਾਰਟੀ ਪ੍ਰਧਾਨ ਸੁਖਬੀਰ ਬਾਦਲ ਵੀ ਨਜ਼ਰ ਆਏ। ਵੱਡੀ ਗਿਣਤੀ 'ਚ ਪਾਰਟੀ ਸਮਰਥਕਾਂ ਨਾਲ ਰੋਡ ਸ਼ੋਅ ਜ਼ਰੀਏ ਦਮਖਮ ਵਿਖਾਇਆ ਗਿਆ ਤੇ ਬਾਅਦ 'ਚ ਨੋਮੀਨੇਸ਼ਨ ਦਾਖਲ ਕੀਤਾ ਗਿਆ।
ਅੱਜ ਜਿਹੜੀ ਤਰਨਤਾਰਨ ਦੀ ਜੰਗ ਹੈ, ਮੈਂ ਕਹਿ ਸਕਦਾ ਹਾਂ ਪੰਜਾਬ ਦੇ ਲੋਕਾਂ ਨੇ ਇੱਥੇ ਇਹੋ ਜਿਹਾ ਫਤਵਾ ਦੇਣਾ ਹੈ, ਕਿਉਂਕਿ ਦਸ ਸਾਲ, ਤਕਰੀਬਨ ਨੌਂ ਸਾਲ ਕਾਂਗਰਸ ਤੇ ਝਾੜੂ ਵਾਲਿਆਂ ਨੇ ਤਬਾਹ ਕਰਤਾ ਪੰਜਾਬ।
ਜ਼ਿਕਰਯੋਗ ਹੈ ਕਿ ਤਰਨਤਾਰਨ ਜ਼ਿਮਨੀ ਚੋਣ ਲਈ ਗਿਆਰਾਂ ਨਵੰਬਰ ਨੂੰ ਵੋਟਾਂ ਪੈਣੀਆਂ ਨੇ ਤੇ ਚੌਦਾਂ ਨਵੰਬਰ ਨੂੰ ਨਤੀਜੇ ਆਉਣਗੇ। ਆਪ ਵਿਧਾਇਕ ਕਸ਼ਮੀਰ ਸਿੰਘ ਸੋਹਲ ਦੀ ਮੌਤ ਤੋਂ ਬਾਅਦ ਇਹ ਸੀਟ ਖਾਲੀ ਹੋਈ ਸੀ। ਤੇ ਖਬਰ ਅੰਮ੍ਰਿਤਸਰ ਤੋਂ ਹੈ, ਜਿੱਥੇ ਇੱਕ ਵੱਡੀ ਅੱਤਵਾਦੀ ਸਾਜ਼ਿਸ਼ ਨਾਕਾਮ ਹੋਈ ਹੈ। ਅੰਮ੍ਰਿਤਸਰ ਪੁਲਿਸ ਨੇ ਤਿੰਨ ਗ੍ਰਨੇਡ ਬਰਾਮਦ ਕੀਤੇ ਨੇ, ਡੇਢ ਕਿਲੋ ਆਰਡੀਐਕਸ ਫੜਿਆ, ਨਾਲ ਇੱਕ ਡੈਟੋਨੇਟਰ ਵੀ ਮਿਲਿਆ। ਅਜਨਾਲਾ ਦੇ ਸਰਹੱਦੀ ਪਿੰਡ ਤੇੜਾ ਦੇ ਖੇਤਾਂ ਦੇ ਵਿੱਚੋਂ ਇਹ ਬਰਾਮਦਗੀ ਹੋਈ ਹੈ, ਜਿੱਥੇ ਬੰਬ ਡਿਸਪੋਜ਼ਲ ਸਕੁਐਡ ਨੇ ਆਰਡੀਐਕਸ ਨੂੰ ਡਿਫਿਊਜ਼ ਕੀਤਾ। ਰਿਮੋਟ ਕੰਟਰੋਲ, ਬੈਟਰੀ ਤੇ ਹੋਰ ਵੀ ਕਾਫੀ ਸਮਾਨ ਇਸ ਮੌਕੇ ਮਿਲਿਆ। ਸਾਰੀ ਵਿਸਫੋਟਕ ਸਮੱਗਰੀ ਨੂੰ ਰੇਤੇ ਦੀਆਂ ਬੋਰੀਆਂ ਨਾਲ ਢਕਿਆ ਗਿਆ।
के रिगार्डिंग मीटिंग चल रही थी हमारी इधर तेड़ी गांव के फील्ड्स में और जो पर स्टबल बर्निंग की वेस्टेज है उसके खेत से खेत में से कोई हमें पॉलीथीन का सस्पेक्टेड बैग मिला था। जब उसे चेक किया तो उसमें सस्पेक्टेड धमाका खेज सामग्री थी, जो मैंने तुरंत अपने सीनियर अफसर को जानू करवाया। एडवांस में ही इस मटेरियल को बरामद करके रोका गया है। ये पुलिस की अच्छी कामयाबी है। तो बाकी ये इन्वेस्टिगेशन का पार्ट है कि इसको कौन लेकर आया है, कहाँ यूज़ करना था और जो भी इसका तफ्तीश के दौरान और सामने आएगा वो आप।
ਤੇ ਲੁਧਿਆਣਾ ਦੇ ਵਿੱਚ ਯੂਥ ਕਾਂਗਰਸ ਨੇ ਆਰਐਸਐਸ ਦਫ਼ਤਰ ਦੇ ਬਾਹਰ ਜ਼ਬਰਦਸਤ ਵਿਰੋਧ ਪ੍ਰਦਰਸ਼ਨ ਕੀਤਾ। ਇਸ ਦੌਰਾਨ ਆਰਐਸਐਸ ਦੇ ਦਫ਼ਤਰ ਦੇ ਘਿਰਾਓ ਦੀ ਵੀ ਕੋਸ਼ਿਸ਼ ਕੀਤੀ ਗਈ ਤੇ ਉਹਨਾਂ ਦੀ ਪੁਲਿਸ ਨਾਲ ਧੱਕਾ ਮੁੱਕੀ ਵੀ ਹੋਈ। ਪ੍ਰਦਰਸ਼ਨਕਾਰੀਆਂ ਨੇ ਕੇਰਲ 'ਚ ਖੁਦਕੁਸ਼ੀ ਕਰਨ ਵਾਲੇ ਛੱਬੀ ਸਾਲਾ ਨੌਜਵਾਨ ਲਈ ਇਨਸਾਫ ਦੀ ਮੰਗ ਕੀਤੀ ਹੈ।
ਉਹਦਾ ਜਿਹੜਾ ਸ਼ੋਸ਼ਣ ਹੋਣਾ, ਸੈਕਸ਼ੂਅਲ ਅਬਿਊਜ਼ ਉਹਦੇ ਨਾਲ ਹੋ ਰਿਹਾ ਸੀ, ਰੇਪ ਉਹਦੇ ਨਾਲ ਹੋ ਰਿਹਾ ਸੀਗਾ। ਅੰਤ ਵਿੱਚ ਜਦੋਂ ਟਰੋਮਾ 'ਚ ਚਲਾ ਗਿਆ, ਉਹਨੇ ਕਿਹਾ ਕਿ ਇਕੱਲਾ ਮੈਂ ਨਹੀਂ, ਆਰਐਸਐਸ ਦੀਆਂ ਸ਼ਾਖਾਵਾਂ 'ਚ ਇਹੋ ਜਿਹੇ ਕਈ ਨੌਜਵਾਨਾਂ ਨਾਲ ਰੇਪ ਹੋ ਰਿਹਾ, ਇਹੋ ਜਿਹੀ ਬਦਸਲੂਕੀ ਕਈ ਨੌਜਵਾਨਾਂ ਨਾਲ ਹੋ ਰਹੀ ਹੈ। ਇਹਦੀ ਅੱਜ ਜਵਾਬਦੇਹੀ ਅੱਜ ਆਰਐਸਐਸ ਦਾ ਦਫ਼ਤਰ ਲੁਧਿਆਣੇ ਘੇਰਨ ਆਏ ਹੈ ਔਰ ਜਵਾਬ ਮੰਗਣ ਆਏ ਹੈ।
ਦਰਅਸਲ ਕੁਝ ਦਿਨ ਪਹਿਲਾਂ ਕੇਰਲਾ 'ਚ ਇੱਕ ਸਾਫਟਵੇਅਰ ਇੰਜੀਨੀਅਰ ਆਨੰਦ ਅਜ਼ੀ ਨੇ ਖੁਦਕੁਸ਼ੀ ਕਰ ਲਈ ਸੀ ਤੇ ਸੁਸਾਈਡ ਨੋਟ 'ਚ ਆਰਐਸਐਸ ਮੈਂਬਰਾਂ ਤੇ ਸ਼ੋਸ਼ਣ ਦੇ ਇਲਜ਼ਾਮ ਲਾਏ ਸੀ, ਜਿਸ ਤੋਂ ਬਾਅਦ ਕਾਂਗਰਸ ਲਗਾਤਾਰ ਆਰਐਸਐਸ ਤੇ ਸਵਾਲ ਚੱਕ ਰਹੀ ਹੈ। ਤੇ ਦੁਬਈ 'ਚ ਗੜ੍ਹਸ਼ੰਕਰ ਦੇ ਪਿੰਡ ਸੈਲਾ ਖੁਰਦ ਦੇ ਨੌਜਵਾਨ ਨੂੰ ਇੱਕ ਗਲਤੀ ਕਰਕੇ ਜੇਲ੍ਹ ਹੋ ਗਈ ਹੈ। ਬੱਤੀ ਸਾਲਾ ਨੌਜਵਾਨ ਰਵਿੰਦਰ ਚੰਗੇ ਭਵਿੱਖ ਲਈ ਇਸੇ ਸਾਲ ਫਰਵਰੀ ਮਹੀਨੇ 'ਚ ਦੁਬਈ ਗਿਆ ਸੀ। ਟਰਾਲਾ ਚਲਾਉਂਦੇ ਸਮੇਂ ਕਾਰ ਨਾਲ ਟੱਕਰ ਹੋਈ ਤੇ ਇਸ ਸ਼ਖਸ ਦੀ ਮੌਤ ਹੋ ਗਈ, ਜਿਸ ਤੋਂ ਬਾਅਦ ਰਵਿੰਦਰ ਨੂੰ ਪੁਲਿਸ ਨੇ ਜੇਲ੍ਹ 'ਚ ਬੰਦ ਕਰ ਦਿੱਤਾ ਤੇ ਸਤਾਰਾਂ ਲੱਖ ਰੁਪਏ ਦਾ ਜੁਰਮਾਨਾ ਲਾ ਦਿੱਤਾ। ਪਰਿਵਾਰ ਮੁਤਾਬਕ ਉਸ ਨੂੰ ਅਜੇ ਪਹਿਲੀ ਤਨਖਾਹ ਵੀ ਨਹੀਂ ਮਿਲੀ ਸੀ।
ਗਲਤੀ ਕੱਢ ਕੇ ਅਤੇ ਸੱਤਰ ਹਜ਼ਾਰ ਦਰਾਮ ਮੇਰੇ ਲੜਕੇ ਨੂੰ ਫਾਈਨ ਪਾਇਆ, ਜੋ ਕਿ ਇੰਡੀਆ ਦਾ ਸਤਾਰਾਂ ਲੱਖ ਦੇ ਕਰੀਬ ਬਣਦਾ ਹੈ। ਮੈਂ ਇੱਕ ਗਰੀਬ ਬੰਦਾ ਹੋਣ ਕਰਕੇ ਮੈਂ ਇੰਨਾ ਪੈਸਾ ਨਹੀਂ ਦੇ ਸਕਦਾ। ਉੱਥੇ ਦਾ ਇਹ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਅਗਰ ਜੁਰਮਾਨਾ ਨਹੀਂ ਤੁਸੀਂ ਪੇ ਕਰੋਗੇ ਤਾਂ ਉਨਾ ਚਿਰ ਇਹ ਤੁਹਾਡਾ ਲੜਕਾ ਜੇਲ੍ਹ ਵਿੱਚ ਹੀ ਰਹੂਗਾ।
ਪਰਿਵਾਰ ਹੁਣ ਸਰਕਾਰ ਤੇ ਸਮਾਜ ਸੇਵੀ ਸੰਸਥਾਵਾਂ ਤੋਂ ਮਦਦ ਦੀ ਗੁਹਾਰ ਲਾ ਰਿਹਾ ਹੈ, ਪਰ ਜਦੋਂ ਚੰਗੇ ਭਵਿੱਖ ਲਈ ਵਿਦੇਸ਼ ਗਏ ਨੌਜਵਾਨਾਂ ਦੇ ਆਪਣੇ ਭਵਿੱਖ ਤੇ ਹਨੇਰਾ ਛਾ ਜਾਵੇ, ਫਿਰ ਫਰਕ ਤਾਂ ਪੈਂਦਾ ਹੈ। ਤੇ ਲੁਧਿਆਣਾ ਦੇ ਪਿੰਡ ਖਾਸੀ ਕਲਾਂ ਦੇ ਵਿੱਚ ਇੱਕ ਮਾਲਕ ਨੇ ਆਪਣੇ ਘੋੜੇ ਨੂੰ ਪਰਿਵਾਰਕ ਮੈਂਬਰ ਵਾਂਗ ਅੰਤਿਮ ਵਿਦਾਈ ਤੇ ਇਸ ਦੇ ਲਈ ਬਕਾਇਦਾ ਪੋਸਟਰ ਤੱਕ ਛਪਵਾਏ ਗਏ। ਰਿਸ਼ਤੇਦਾਰ ਤੇ ਦੋਸਤਾਂ ਨੂੰ ਵੀ ਸੱਦਿਆ ਗਿਆ। ਸਾਰੀਆਂ ਰਸਮਾਂ ਨਿਭਾਉਂਦਿਆਂ ਘੋੜੇ ਫਤਿਹ ਜੰਗ ਨੂੰ ਵਿਦਾ ਕੀਤਾ ਗਿਆ। ਇਸ ਦੌਰਾਨ ਪਰਿਵਾਰ ਕਾਫੀ ਭਾਵੁਕ ਨਜ਼ਰ ਆਇਆ। ਉਹਨਾਂ ਦਾ ਕਹਿਣਾ ਹੈ ਕਿ ਇਹ ਘੋੜਾ ਨਹੀਂ, ਸਾਡਾ ਇੱਕ ਪਰਿਵਾਰਕ ਮੈਂਬਰ ਸੀ, ਜਿਸ ਨੂੰ ਪੁੱਤਾਂ ਵਾਂਗ ਪਾਲਿਆ ਸੀ।
ਆਈ ਸੰਗਤ ਦਾ ਧੰਨਵਾਦ ਦਿਲੋਂ ਬਹੁਤ, ਪਰ ਪੁੱਤਾਂ ਵਾਂਗੂ ਪਾਲ ਕੇ ਤੋਰਨੇ ਬੜੇ ਔਖੇ ਆ। ਰੋਜ਼ ਅੱਠ ਅੱਠ ਨੌ ਨੌ ਕਿਲੋਮੀਟਰ, ਮੈਂ ਕਹਿਣਾ ਯਾਰ ਮੈਂ ਬੁੜਾ ਹੀ ਨਹੀਂ ਹੁੰਦਾ।
ਮੈਂ ਖੁਦ ਕਹਿਣਾ ਮੈਂ ਬੁੜਾ ਨਹੀਂ ਹੁੰਦਾ। ਜਦੋਂ ਮੈਂ ਘੋੜਾ ਕੱਢਣਾ ਬਾਹਰ, ਮੈਂ ਕਹਿਣਾ ਮੈਂ ਤਾਂ ਜਵਾਨ ਆ, ਮੇਰੇ ਤੇ ਦੁਬਾਰਾ ਜਵਾਨੀ ਆ ਗਈ।
ਦੱਸ ਦਈਏ ਕਿ ਤਿੰਨ ਸਾਲ ਦੋ ਮਹੀਨੇ ਦੇ ਫਤਿਹ ਜੰਗ ਨੇ ਕਈ ਮੁਕਾਬਲੇ ਵੀ ਜਿੱਤੇ, ਜਿਸ ਕਰਕੇ ਉਸ ਦੀ ਕਾਫੀ ਚਰਚਾ ਸੀ। ਬਹਰਹਾਲ ਜਦੋਂ ਜਾਨਵਰ ਤੇ ਇਨਸਾਨ 'ਚ ਪਿਆਰ ਦੀ ਭਾਵਨਾ ਦੀ ਅਜਿਹੀ ਮਿਸਾਲ ਸਾਹਮਣੇ ਆਵੇ, ਫਿਰ ਫਰਕ ਤਾਂ ਪੈਂਦਾ ਹੈ। ਤੇ ਸ਼੍ਰੀ ਅਨੰਦਪੁਰ ਸਾਹਿਬ ਹੈਰੀਟੇਜ ਸਟਰੀਟ ਦੇ ਕੰਮਾਂ ਦਾ ਵਿਰੋਧ ਜਾਰੀ ਹੈ। ਹੁਣ ਐਸਜੀਪੀਸੀ ਪ੍ਰਧਾਨ ਐਡਵੋਕੇਟ ਧਾਬੀ ਨੇ ਵੀ ਸੁੰਦਰੀਕਰਨ ਦੇ ਕੰਮਾਂ ਦਾ ਵਿਰੋਧ ਕੀਤਾ। ਉਹਨਾਂ ਕਿਹਾ ਕਿ ਅਨੰਦਪੁਰ ਸਾਹਿਬ ਨਗਰ ਕੀਰਤਨ ਪਹੁੰਚਣੇ ਸ਼ੁਰੂ ਹੋ ਗਏ ਨੇ, ਸੰਗਤਾਂ ਪਹੁੰਚਣੀਆਂ ਸ਼ੁਰੂ ਹੋ ਗਈਆਂ ਨੇ। ਹੈਰੀਟੇਜ ਸਟਰੀਟ ਦੇ ਕੰਮਾਂ ਕਰਕੇ ਸੰਗਤ ਨੂੰ ਪਰੇਸ਼ਾਨੀ ਹੋ ਰਹੀ ਹੈ। ਇਸ ਤੋਂ ਪਹਿਲਾਂ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਵੀ ਇਸ ਤੇ ਇਤਰਾਜ਼ ਜਤਾਇਆ ਸੀ। ਤਿੰਨ ਸੌ ਪੰਜਾਹਵੇਂ ਸ਼ਹੀਦੀ ਸਮਾਗਮਾਂ ਦੇ ਸਬੰਧ ਦੇ ਵਿੱਚ ਸਰਕਾਰ ਵੱਲੋਂ ਇਹ ਕੰਮ ਸ਼ੁਰੂ ਕਰਵਾਏ ਹੋਏ ਨੇ।
ਦੇਖੋ, ਜਿਹੜੀ ਸਿੱਖ ਹੈਰੀਟੇਜ ਆ, ਇਹ ਜੇ ਆਪਣਾ ਹੁਣ ਮੈਂ ਉਸ ਵਿਵਾਦ 'ਚ ਨਹੀਂ ਪੈਣਾ ਵੀ ਕਦੋਂ ਦਾ ਇਹ ਸਾਰਾ ਸਿਸਟਮ ਹੋਇਆ ਆ, ਤੇ ਵੀਹ ਤੋਂ ਸਾਡੇ ਸਮਾਗਮ ਸ਼ੁਰੂ ਆ ਤੇ ਲੋਕ ਤਾਂ ਹੁਣੇ ਨਗਰ ਕੀਰਤਨ ਲੈ ਕੇ ਆਉਂਦੇ। ਕੱਲ੍ਹ ਦੋ ਨਗਰ ਕੀਰਤਨ ਆਏ, ਮਾਲਵੇ ਦੇ ਸਾਰੇ ਮਹਾਂਪੁਰਸ਼ ਆ ਰਹੇ ਆ। ਇਹਨੂੰ ਹਾਲ ਦੀ ਘੜੀ ਜਿਹੜਾ ਆ ਬਿਲਕੁਲ ਠੱਪ ਰੱਖਣਾ ਚਾਹੀਦਾ। ਸ਼ਤਾਬਦੀ ਤੋਂ ਬਾਅਦ ਬੈਠ ਕੇ ਸਲਾਹ ਕਰਾਂਗੇ।
ਪਾਸਾ ਜਿਹੜਾ ਵਾ ਮੇਨ ਜਿਹੜਾ ਰਸਤਾ ਤਖਤ ਸ੍ਰੀ ਕੇਸਗੜ੍ਹ ਸਾਹਿਬ ਨੂੰ ਆਉਂਦਾ, ਉਹ ਬੰਦ ਕੀਤਾ ਹੋਇਆ ਸੀ। ਅਤੇ ਜਦੋਂ ਮੈਂ ਦੇਖਿਆ ਤਾਂ ਉੱਥੇ ਕਾਫੀ ਡੂੰਘਾ ਟੋਆ ਜਿਹੜਾ ਉਹ ਪੁੱਟਿਆ ਹੋਇਆ ਔਰ ਸਰੋਵਰ ਦੇ ਨਾਲ ਜੋ ਬਾਹਰ ਇੱਕ ਹੋਰ ਕੰਧ ਆ ਉਹ ਵੀ ਢਾਈ ਹੋਈ ਸੀ। ਤਾਂ ਮੈਂ ਜਦੋਂ ਪੁੱਛਿਆ ਤਾਂ ਕਹਿੰਦੇ ਵੀ ਉਹ ਸਰਕਾਰ ਜਿਹੜੀ ਆ ਉਹ ਵਿਰਾਸਤੀ ਮਾਰਗ ਜਿਹੜਾ ਉਹਨੂੰ ਬਣਾ ਰਹੀ ਆ, ਜੋ ਪੱਥਰ ਲਾਉਣਾ ਜਾਂ ਜੋ ਵੀ ਉਹਨਾਂ ਨੇ ਕਰਨਾ। ਪਰ ਗੱਲ ਇਹ ਆ ਵੀ ਉਹ ਪੰਜਾਬੀ ਦੀ ਇੱਕ ਕਹਾਵਤ ਆ ਵੀ ਬੂਹੇ ਆਈ ਜੰਨ ਤੇ ਵਿੰਨੋ ਕੁੜੀ ਦੇ ਕੰਨ। ਹੁਣ ਜਦੋਂ ਸ਼ਤਾਬਦੀ ਬਿਲਕੁਲ ਸਿਰ 'ਤੇ ਆ ਗਈ, ਮਹੀਨਾ ਇੱਕ ਰਹਿ ਗਿਆ, ਤਾਂ ਉਸ ਵੇਲੇ ਕੰਮ ਸ਼ੁਰੂ ਕਰਕੇ ਰਸਤਾ ਰੋਕਣਾ, ਇਹਦੇ ਨਾਲ ਜਿਹੜੀ ਸੰਗਤ ਆ ਉਹਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਔਰ ਜਦੋਂ ਸ਼ਤਾਬਦੀ ਦੇ ਮੌਕੇ 'ਤੇ ਵੱਡੀ ਗਿਣਤੀ ਸੰਗਤ ਆਊਗੀ, ਉਹ ਮੇਨ ਇਹ ਰਸਤਾ ਵਾ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਾਲਾ, ਤਾਂ ਉਹ ਫਿਰ ਕਿਵੇਂ ਇੱਥੇ ਪਹੁੰਚੂਗੀ? ਤਾਂ ਇਸ ਮੌਕੇ ਦੇ ਉੱਤੇ ਕੰਮ ਸ਼ੁਰੂ ਕਰਨਾ ਠੀਕ ਨਹੀਂ ਆ। ਜਦੋਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂ ਇਹ ਮਤਾ ਵੀ ਪੜ੍ਹਿਆ ਵਾ, ਇਹ ਪੰਜਵੇਂ ਮਹੀਨੇ ਦੇ ਵਿੱਚ ਮਤਾ ਹੋਇਆ ਸੀ ਵੀ ਇੱਥੇ ਇੱਥੇ ਕੰਮ ਕਰਨਾ, ਪਰ ਹੁਣ ਦਸਵਾਂ ਮਹੀਨਾ ਆ ਗਿਆ ਅਤੇ ਸ਼ਤਾਬਦੀ ਆ ਗਈ ਆ, ਤਾਂ ਇਸ ਮੌਕੇ 'ਤੇ ਕੰਮ ਸ਼ੁਰੂ ਕਰਨਾ ਜਿਹੜਾ ਉਹ ਠੀਕ ਨਹੀਂ ਆ।
ਤਾਂ ਫਰਕ ਤਾਂ ਪੈਂਦਾ ਹੈ, ਜਾਰੀ ਰਹੇਗਾ ਇੱਕ ਛੋਟੇ ਜਿਹੇ ਕਮਰਸ਼ੀਅਲ ਬ੍ਰੇਕ ਤੋਂ ਬਾਅਦ।